क्या आप केजरीवाल को ईमानदार मानते हो कि गुनाहगार मानते हो?
ਨਹੀਂ ਜੀ, ਨਹੀਂ, ਵਧੀਆ ਇਮਾਨਦਾਰ ਬੰਦਾ ਕੇਜਰੀਵਾਲ।
दो दिन के बाद, आज से दो दिन के बाद मैं सीएम की कुर्सी से इस्तीफा देने जा रहा हूं।
ਵੀ ਇਦਾਂ ਦਾ ਨੇਤਾ ਪੂਰੇ punjab 'ਚ ਜਾਂ ਹਿੰਦੁਸਤਾਨ ਦੇ ਵਿੱਚ ਨਹੀਂ ਹੈਗਾ ਇੰਨਾ ਇਮਾਨਦਾਰ।
ਦੇਖੋ ਜੀ, ਗੱਲ ਇਹ ਆ, ਜੇ ਇੰਜਣ ਹੀ ਰੁਕ ਗਿਆ, ਡੱਬਿਆਂ ਦਾ ਕੀ ਹਾਲ ਹੋਊਗਾ? ਡੱਬੇ ਤਾਂ ਆਟੋਮੈਟਿਕ ਹੀ ਰੁਕ ਜਾਣਗੇ।
ਸਰਕਾਰ ਬਣੀ ਆ, ਬਹੁਤ ਵਧੀਆ ਕੰਮ ਕਰ ਰਹੇ ਨੇ। ਇਹ ਅਸਤੀਫਾ ਨਹੀਂ ਇਹਨਾਂ ਨੂੰ ਦੇਣਾ ਚਾਹੀਦਾ, ਉਹ ਬਲਕਿ ਹੋਰ ਅ, ਚਲਾਉਣੀ ਚਾਹੀਦੀ ਹੈ ਸਰਕਾਰ ਇਹਨਾਂ ਨੂੰ।
ਬਦਲਾਖੋਰੀ ਦੀ ਰਾਜਨੀਤੀ ਜਿਹੜੀ ਬੀਜੇਪੀ ਕਰ ਰਹੀ ਹੈ, ਉਹ ਠੀਕ ਨਹੀਂ ਹੈ।
ਹੂੰ ਹੂੰ
ਉਹ ਨਾ ਤਾਂ ਮਨੁੱਖਤਾ ਲਈ ਸਹੀ ਹੈ ਤੇ ਇਹਨੂੰ ਅਸੀਂ ਡਿਕਟੇਟਰਸ਼ਿਪ ਕਹਿ ਸਕਦੇ ਹਾਂ, ਰਾਜਨੀਤੀ ਨਹੀਂ ਕਹਿ ਸਕਦੇ।
ਹੂੰ
ਹਾਂ, ਨਹੀਂ, ਅਸਤੀਫਾ ਨਹੀਂ ਦੇਣਾ ਚਾਹੀਦਾ ਇਹਨੂੰ।
ਹੂੰ
ਹਾਂ।
ਇਹ ਸਭ ਸੇ ਕਰਪਟ ਬੀਜੇਪੀ ਹੈ।
ਹੂੰ
ਉਹਨਾਂ ਨੂੰ ਅਸਤੀਫਾ ਨਹੀਂ ਦੇਣਾ ਚਾਹੀਦਾ। ਇਹ ਤਾਂ ਬੀਜੇਪੀ ਆਪਣੀ ਰੋਟੀਆਂ ਸੇਕ ਰਹੇ ਹੈ।
ਹੂੰ
आज मैं आपकी अदालत में आया हूं, जनता की अदालत में आया हूं। आपसे पूछने के लिए आया हूं, क्या आप केजरीवाल को ईमानदार मानते हो कि गुनाहगार मानते हो? मैं delhi की जनता से पूछना चाहता हूं, मैं देश की जनता से पूछना चाहता हूं कि क्या केजरीवाल ईमानदार है कि गुनाहगार है? दोस्तों, दो दिन के बाद, आज से दो दिन के बाद मैं सीएम की कुर्सी से इस्तीफा देने जा रहा हूं और मैं तब तक सीएम की कुर्सी पे नहीं बैठूंगा जब तक जनता अपना फैसला ना सुना दे।
ਤਾਂ delhi ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਵੱਲੋਂ ਦੋ ਦਿਨ ਬਾਅਦ ਅਸਤੀਫਾ ਦੇਣ ਦਾ ਐਲਾਨ ਕੀਤਾ ਗਿਆ ਹੈ, ਜਿਸ ਤੋਂ ਬਾਅਦ ਉਹਨਾਂ ਨੇ ਫੈਸਲਾ ਜਨਤਾ ਦੇ ਹੱਥ ਦੇ ਵਿੱਚ ਦਿੱਤਾ ਹੈ। ਤੇ ਹੁਣ ਜਨਤਾ ਦਾ ਕੀ ਕੁਝ ਕਹਿਣਾ, ਇੱਕ ਵਾਰ ਆਪਾਂ ਸੁਣ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ।
ਹਾਂ, ਸਤਿ ਸ੍ਰੀ ਅਕਾਲ ਜੀ। ਸਤਿ
ਕੇਜਰੀਵਾਲ delhi ਦੇ ਮੁੱਖ ਮੰਤਰੀ ਅਸਤੀਫਾ ਦੇਣ ਜਾ ਰਹੇ ਨੇ ਪਰਸੋਂ, ਕਹਿੰਦੇ ਵੀ ਜੇ ਲੋਕ ਮੈਨੂੰ ਇਮਾਨਦਾਰ ਆਖਣਗੇ ਮੈਂ ਤਾਂ ਵਾਪਸ ਕੁਰਸੀ ਤੇ ਬੈਠਾਂਗਾ, ਅਦਰਵਾਈਜ਼ ਮੈਂ ਅਸਤੀਫਾ ਦੇ ਦਾਂਗਾ ਤੇ delhi ਦਾ ਸੀਐਮ ਕੋਈ ਹੋਰ ਬਣੇਗਾ। ਕੀ ਲੱਗਦਾ, ਅਸਤੀਫਾ ਦੇਣਾ ਚਾਹੀਦਾ ਜਾਂ ਨਹੀਂ?
ਨਹੀਂ ਜੀ, ਨਹੀਂ, ਵਧੀਆ ਇਮਾਨਦਾਰ ਬੰਦਾ ਕੇਜਰੀਵਾਲ।
ਹੂੰ
ਹਾਂ, ਨਹੀਂ, ਅਸਤੀਫਾ ਨਹੀਂ ਦੇਣਾ ਚਾਹੀਦਾ ਇਹਨੂੰ।
ਹੂੰ
ਹਾਂ, ਰਾਜਨੀਤੀ ਕਰਨੀ ਚਾਹੀਦੀ ਇਹਨੂੰ, ਜੋ ਵੀ ਪ੍ਰਧਾਨ ਮੰਤਰੀ ਬਣਨਾ ਚਾਹੀਦਾ ਇਹਨੂੰ।
ਹੂੰ ਜੀ।
ਹਾਂ, ਵਧੀਆ ਬੰਦਾ। ਹਾਂ ਜੀ।
ਭਾਜੀ, ਤੁਹਾਨੂੰ ਕੀ ਲੱਗਦਾ ਹੈ, ਅਸਤੀਫਾ ਦੇਣਾ ਚਾਹੀਦਾ ਜਾਂ ਨਹੀਂ?
ਨਹੀਂ, ਠੀਕ ਹੈ, ਦੇਖੋ ਅਸਤੀਫਾ ਨਹੀਂ ਦੇਣਾ ਚਾਹੀਦਾ, ਪਰ ਜੇ ਜਿੱਥੋਂ ਤੱਕ ਸਵਾਲ ਆਉਂਦਾ ਹੈ ਇਮਾਨਦਾਰੀ ਦਾ ਜਾਂ ਭ੍ਰਿਸ਼ਟ ਦਾ, ਕਿਉਂਕਿ ਹੁਣ ਤੱਕ ਜਿੰਨੀਆਂ ਸਰਕਾਰਾਂ ਆਜ਼ਾਦੀ ਤੋਂ ਬਾਅਦ ਰਹੀਆਂ ਨੇ, ਜੇ ਅਸੀਂ ਨਿਰੋਲ ਕਿਸੇ ਨੂੰ ਕਹੀਏ ਵੀ ਇਮਾਨਦਾਰ ਹੈ ਤਾਂ ਇਮਾਨਦਾਰ ਇੱਥੇ ਕੋਈ ਵੀ ਨਹੀਂ ਹੈ।
ਹੂੰ ਹੂੰ ਹੂੰ
ਪਰ ਜੋ ਜਿੰਨਾ ਕੁ ਵੀ ਹੈਗਾ ਉਹਦੇ ਕੰਮ ਜੇ ਅਸੀਂ ਦੇਖੀਏ ਤਾਂ ਹੋਰਾਂ ਦੇ ਮੁਕਾਬਲੇ ਨੜਿੰਨਵੇਂ ਪਰਸੈਂਟ ਅੱਛੇ ਕੰਮ ਕਰ ਰਿਹਾ, ਤਾਂ ਉਹਨੂੰ ਰਾਜਨੀਤੀ 'ਚ ਰਹਿਣਾ ਚਾਹੀਦਾ।
ਹੂੰ
ਇਹੋ ਜਿਹੇ ਬੰਦਿਆਂ ਦਾ ਜਾਣਾ ਠੀਕ ਨਹੀਂ ਹੈ ਪਬਲਿਕ ਲਈ।
ਜੀ। ਹੂੰ ਬੀਜੇਪੀ ਦੀ ਰਾਜਨੀਤੀ ਬਾਰੇ ਕੀ ਕਹੋਗੇ, ਕਿਉਂਕਿ ਲਗਾਤਾਰ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਜਾਣਬੁੱਝ ਕੇ ਫਸਾ ਕੇ ਜੇਲ੍ਹ ਭੇਜਿਆ ਗਿਆ ਸੀ?
ਦੇਖੋ, ਬਦਲਾਖੋਰੀ ਦੀ ਰਾਜਨੀਤੀ ਜਿਹੜੀ ਬੀਜੇਪੀ ਕਰ ਰਹੀ ਹੈ, ਉਹ ਠੀਕ ਨਹੀਂ ਹੈ।
ਹੂੰ ਹੂੰ
ਉਹ ਨਾ ਤਾਂ ਮਨੁੱਖਤਾ ਲਈ ਸਹੀ ਹੈ ਤੇ ਇਹਨੂੰ ਅਸੀਂ ਡਿਕਟੇਟਰਸ਼ਿਪ ਕਹਿ ਸਕਦੇ ਹਾਂ, ਰਾਜਨੀਤੀ ਨਹੀਂ ਕਹਿ ਸਕਦੇ, ਕਿਉਂਕਿ ਲੋਕਤੰਤਰ ਦੇ ਵਿੱਚ ਇੱਕ ਪੱਖ ਦੇਖਣਾ ਜਾਂ ਇੱਕ ਪੱਖ ਲੈਣਾ ਉਹ ਠੀਕ ਗੱਲਾਂ ਨਹੀਂ ਹੈ।
ਹੂੰ
ਕੋਈ ਰਾਜਨੀਤੀ ਹੈ, ਰਾਜਨੀਤੀ ਨੂੰ ਰਾਜਨੀਤੀ ਤਰ੍ਹਾਂ ਕਰਨਾ ਚਾਹੀਦਾ। ਅੱਜ ਇਹ ਹੈਗੇ ਆ, ਕੱਲ੍ਹ ਨਹੀਂ ਹੈਗੇ। ਪਹਿਲਾਂ ਕਾਂਗਰਸ ਨੇ ਵੀ ਤਾਂ ਰਾਜ ਕੀਤਾ। ਚਲੋ ਰਾਜ ਕੋਈ ਵੀ ਕਰ ਸਕਦਾ, ਪਰ ਲੇਕਿਨ ਆਪਣੇ ਪੱਖ ਲਈ, ਆਪਣੇ ਪੱਖ ਨੂੰ ਮਜ਼ਬੂਤ ਰੱਖਣ ਲਈ ਕਿਸੇ ਨੂੰ ਢਾਉਣਾ ਜਾਂ ਕਿਸੇ ਨੂੰ ਜ਼ਬਰਦਸਤੀ ਅੰਦਰ ਦੇ ਦੇਣਾ, ਇਹ ਬਿਲਕੁਲ ਗਲਤ ਹੈ।
ਹੂੰ ਹੂੰ ਯਾਨੀ ਕਿ delhi ਸੀਐਮ ਨੂੰ ਅਸਤੀਫਾ ਨਹੀਂ ਦੇਣਾ ਚਾਹੀਦਾ।
ਇਹਨੂੰ ਅਸੀਂ ਸਹੀ ਨਹੀਂ ਸਮਝਦੇ। ਨਹੀਂ ਦੇਣਾ ਚਾਹੀਦਾ, ਨਹੀਂ ਦੇਣਾ ਚਾਹੀਦਾ, ਬਿਲਕੁਲ ਬਿਲਕੁਲ।
ਕੀ ਨਾਮ ਹੈ? ਕਿੱਥੋਂ ਆਏ ਹੋ?
ਹਿਮਾਚਲ ਤੇ ਆਏ।
ਅੱਛਾ, ਹਿਮਾਚਲ ਤੋਂ ਆਏ ਹੋ। delhi ਦੇ ਮੁੱਖ ਮੰਤਰੀ ਨੇ ਜੋ ਅਰਵਿੰਦ ਕੇਜਰੀਵਾਲ, ਕੱਲ੍ਹ ਹੀ ਜੇਲ੍ਹ ਤੋਂ ਆਏ ਨੇ ਤਕਰੀਬਨ, ਤੇ ਅੱਜ ਉਹਨਾਂ ਦਾ ਇੱਕ ਬਿਆਨ ਸਾਹਮਣੇ ਆਇਆ, ਉਹ ਕਹਿ ਰਹੇ ਨੇ ਕਿ ਮੈਂ ਅਸਤੀਫਾ ਦੇ ਦਾਂਗਾ ਕਿਉਂਕਿ ਲੋਕਾਂ ਨੂੰ ਲੱਗਦਾ ਕਿ ਸ਼ਾਇਦ ਮੈਂ ਇਮਾਨਦਾਰ ਨਹੀਂ ਹਾਂ, ਤੇ ਉਹਨਾਂ ਦਾ ਇਹ ਵੀ ਕਹਿਣਾ ਵੀ ਜੇ ਲੋਕ ਮੈਨੂੰ ਇਮਾਨਦਾਰ ਕਹਿ ਦੇਣਗੇ, ਲੋਕ ਮੈਨੂੰ ਦੱਸਣਗੇ ਕਿ ਮੈਂ ਇਮਾਨਦਾਰ ਹਾਂ, ਮੈਂ ਫਿਰ ਅਸਤੀਫਾ ਨਹੀਂ ਦਊਂਗਾ। ਕੀ ਲੱਗਦਾ ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ ਜਾਂ ਨਹੀਂ?
ਉਹਨਾਂ ਨੂੰ ਅਸਤੀਫਾ ਨਹੀਂ ਦੇਣਾ ਚਾਹੀਦਾ। ਇਹ ਤਾਂ ਬੀਜੇਪੀ ਆਪਣੀ ਹੋਰ ਰੋਟੀਆਂ ਸੇਕ ਰਹੇ ਹੈ।
ਹੂੰ
ਬੀਜੇਪੀ ਨੂੰ ਇਹ ਆਪਣਾ नहीं वो दे- पता लगता है इनको बे क्या कर रहे हैं, क्या नहीं कर रहे।
ਹੂੰ
इनका कहीं भी देख लो, कहीं पुल गिर रहे, ये सबसे करप्ट बीजेपी है और कोई नहीं है।
ਹੂੰ ਹੂੰ
ये बे- ईमानदार है अ, केजरीवाल।
ਹੂੰ ਕੇਜਰੀਵਾਲ
हाँ, इनको इनको इस्तीफा नहीं देना चाहिए।
ਅੱਛਾ, ਨਹੀਂ ਦੇਣਾ ਚਾਹੀਦਾ।
हाँ हाँ,
ਜਿੱਦਾਂ ਕੇਜਰੀਵਾਲ ਜੇਲ੍ਹ ਗਏ ਨੇ, ਬਹੁਤ ਸਾਰੀਆਂ ਪਾਰਟੀਆਂ ਦੇ ਵੱਲੋਂ ਇਸ ਨੂੰ ਕਿਹਾ ਗਿਆ ਕਿ ਕੇਜਰੀਵਾਲ ਭ੍ਰਿਸ਼ਟਾਚਾਰ ਹੈ, ਕੇਜਰੀਵਾਲ ਨੇ ਜੋ ਕੀਤਾ ਉਸ ਨੂੰ ਉਹਦਾ ਫਲ ਮਿਲਿਆ। ਤੁਹਾਨੂੰ ਕੀ ਲੱਗਦਾ ਕੇਜਰੀਵਾਲ ਦੇ ਜੇਲ੍ਹ ਜਾਣ ਦੇ ਪਿੱਛੇ ਦਾ ਕਾਰਨ ਕੀ ਹੈ?
वो तो सारी मो- मोदी का जो है जो एजेंडा है, और क्योंकि जो इनके करप्ट है वो सारे बाहर घूम रहे हैं।
ਹੂੰ ਹੂੰ
आप देख लो, कहीं भी देख लो, रेप देख लो, मर्डर देख लो, सब बीजेपी के आ रहे हैं और कोई के पार्टी के नहीं आ रहे।
ਹੂੰ ਠੀਕ ਹੈ, ਸੋ ਨਹੀਂ ਜਾਣਾ ਦੇਣਾ ਚਾਹੀਦਾ।
हाँ हाँ, ये इनको इस्तीफा नहीं देना चाहिए। हमारे बात तो बहुत बढ़िया बढ़िया कर रहे हैं, ये तो गलत भेज दिया इसको जेल। जेल तो मोदी को जाना चाहिए।
ਪਰ ਇਹ ਜਿਹੜਾ ਅਸਤੀਫੇ ਵਾਲੀ ਗੱਲ ਆ, ਇਹ ਬਹੁਤ ਗਲਤ ਫੈਸਲਾ ਉਹਨਾਂ ਦਾ ਜੋ ਵੀ ਹੈ, ਕਿਉਂਕਿ ਇੱਦਾਂ ਦਾ ਨੇਤਾ ਜੀ ਨਹੀਂ ਦੇਣਾ ਚਾਹੀਦਾ, ਕਿਉਂਕਿ ਇੱਦਾਂ ਦਾ ਵੀ ਇੱਦਾਂ ਦਾ ਨੇਤਾ ਪੂਰੇ punjab 'ਚ ਜਾਂ ਹਿੰਦੁਸਤਾਨ ਦੇ ਵਿੱਚ ਨਹੀਂ ਹੈਗਾ ਇੰਨਾ ਇਮਾਨਦਾਰ।
ਨਹੀਂ ਦੇਣਾ ਚਾਹੀਦਾ ਉਹਨਾਂ ਨੂੰ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹਨਾਂ ਨੇ ਇੰਨਾ ਪ- ਭ੍ਰਿਸ਼ਟਾਚਾਰੀਆਂ ਨੂੰ ਨੱਥ ਪਾਈ ਆ, ਵੱਡੇ ਵੱਡੇ ਅਫਸਰ ਫੜੇ ਗਏ ਨੇਗੇ ਆ ਭ੍ਰਿਸ਼ਟਾਚਾਰ ਦੇ ਵਿੱਚ। ਇਹ ਇੱਕ ਇਮਾਨਦਾਰ ਅਤੇ ਇੱਕ ਭਾਜਪਾ ਦਾ ਦਬਾਅ ਆ, ਜਾਂ ਕਹਿ ਸਕਦੇ ਹਾਂ ਆਪਾਂ ਮੋਦੀ ਸਰਕਾਰ ਦਾ, ਜੋ ਕਿ ਬਹੁਤ ਹੀ ਇਹਨਾਂ ਨੂੰ ਹਾਰਡ ਕਰ ਰਹੀ ਹੈ ਕੇਜਰੀਵਾਲ ਸਾਹਿਬ ਨੂੰ। ਪਰ ਇਹ ਬਹੁਤ ਇਮਾਨਦਾਰ ਤੇ ਸੱਚ ਦੇ ਰਾਹ 'ਤੇ ਤੁਰਨ ਵਾਲੇ ਨੇ, ਅੱਜ ਸੱਚ ਦੀ ਜਿੱਤ ਹੋਈ ਆ।
ਜਿਹੜਾ ਦੋ ਦਿਨਾਂ ਤੱਕ ਦਾ ਫੈਸਲਾ ਜਿਵੇਂ ਲਿਆ ਵਾ ਵੀ ਅਸਤੀਫਾ ਦੇਣਾ, ਜਾਣੀ ਇਹ ਅ- ਅਸੀਂ ਇਹਦੇ ਨਾਲ ਕੋਈ ਸਹਿਮਤ ਨਹੀਂ ਹੈਗੇ ਜੀ। ਦੇਖੋ, ਵਧੀਆ ਲੀਡਰ ਨੇ ਅਰਵਿੰਦ ਕੇਜਰੀਵਾਲ ਜੀ, delhi ਸਰਕਾਰ ਦੇਖ ਲਓ ਚਲਾਉਂਦੇ ਨੇ, ਆਪਣੇ ਇੱਥੇ ਵੀ ਹੁਣ ਸਰਕਾਰ ਬਣੀ ਆ, ਬਹੁਤ ਵਧੀਆ ਕੰਮ ਕਰ ਰਹੇ ਨੇ। ਇਹ ਅਸਤੀਫਾ ਨਹੀਂ ਇਹਨਾਂ ਨੂੰ ਦੇਣਾ ਚਾਹੀਦਾ, ਉਹ ਬਲਕਿ ਹੋਰ ਅ, ਚਲਾਉਣੀ ਚਾਹੀਦੀ ਹੈ ਸਰਕਾਰ ਇਹਨਾਂ ਨੂੰ।
ਕਿਵੇਂ ਦੇਖਦੇ ਹੋ ਉਹਨਾਂ ਦੇ ਕਾਰਜਕਾਲ ਨੂੰ? delhi ਦੇ ਮੁੱਖ ਮੰਤਰੀ ਰਹੇ ਨੇ, ਉੱਥੇ ਵੱਡੀਆਂ ਵੱਡੀਆਂ ਸਹੂਲਤਾਂ ਦਿੱਤੀਆਂ ਗਈਆਂ ਨੇ, ਹੁਣ ਕਿਵੇਂ ਦੇਖਦੇ ਹੋ ਤੁਸੀਂ?
ਨਹੀਂ, ਬਹੁਤ ਵਧੀਆ ਦੇਖਦੇ ਆ ਜੀ, ਵਧੀਆ ਵਧੀਆ ਕੰਮ ਹੋਏ ਨੇ। ਦੇਖੋ, ਜਿਹੜੇ ਕੰਮ ਹੋਏ ਨੇ ਵਧੀਆ ਹੋਏ ਨੇ, ਤਾਂ ਮੋਦੀ ਸਰਕਾਰ ਆ ਜੀ, ਉਹਨਾਂ ਨੂੰ ਜਾਣ ਕੇ ਵੀ ਕੰਮ ਕਰਨ ਤੋਂ ਵੀ ਰੋਕ ਰਹੇ ਨੇ।
ਕਿਤੇ ਨਾ ਕਿਤੇ ਜਾ ਕੇ ਭਾਜਪਾ ਦਬਾ ਰਹੀ ਆ।
ਭਾਜਪਾ, ਹਾਂਜੀ, ਭਾਜਪਾ ਦਬਾ ਰਹੀ ਹੈ, ਇਹ ਤਾਂ ਦਿਖਦਾ ਹੀ ਆ ਸਾਰਿਆਂ ਨੂੰ, ਆਮ ਲੋਕਾਂ ਨੂੰ ਵੀ ਪਤਾ, ਸਭ ਨੂੰ ਪਤਾ ਵੀ ਭਾਜਪਾ ਦਬਾ ਰਹੀ ਹੈ।
ਤੁਹਾਨੂੰ ਲੱਗਦਾ ਵੀ ਆਮ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਅਸਤੀਫਾ ਦੇਣਾ ਚਾਹੀਦਾ?
ਨਹੀਂ ਦੇਣਾ ਚਾਹੀਦਾ ਜੀ।
ਕੀ ਇਹੋ ਜਿਹਾ ਨੇਤਾ ਆਮ ਪਾਰਟੀ ਨੂੰ ਮਿਲ ਜੂ?
ਨਹੀਂ ਮਿਲਣਾ ਜੀ।
ਕੀ ਉਹਨਾਂ ਨੂੰ ਇਹ ਲੋਕਾਂ ਦੀ ਰਾਏ ਮੰਨਣੀ ਚਾਹੀਦੀ ਹੈ?
ਮੰਨਣੀ ਚਾਹੀਦੀ ਹੈ ਜੀ। ਦੇਖੋ, ਆਮ ਵਰਕਰ ਜਦੋਂ ਸਾਰਿਆਂ ਦੇ ਤੁਸੀਂ ਵਿਊ ਲਾਉਂਗੇ, ਤੁਹਾਨੂੰ ਇਹੀ ਮਿਲ- ਮਿਲੂਗਾ ਦੇਖਣ ਨੂੰ ਵੀ ਨਹੀਂ ਦੇਣਾ ਨਹੀਂ ਚਾਹੀਦਾ ਅਸਤੀਫਾ।
ਗੱਲ ਤਾਂ ਜੀ ਇਹ ਆ, ਜਿਹੜਾ ਉਹਨਾਂ ਨੇ ਇਮਾਨਦਾਰ ਪਾਰਟੀ ਸੀ, ਲੋਕਾਂ ਨੇ ਉਹਨਾਂ ਉੱਤੇ ਚੱਕਿਆ, ਉਹਨਾਂ ਦੀ ਮਿਹਨਤ ਦਾ ਮੁੱਲ ਪਾਇਆ ਵੀ ਜਿਹੜੇ ਉਹਨਾਂ ਨੇ ਵਿਕਾਸ ਕਰੇ ਨੇ, ਸੜਕਾਂ ਨੇ ਲਾ ਲਓ, ਮੋਟਰਾਂ ਨੇ, ਬਿਜਲੀ ਦੀ ਲਾ ਲਓ, ਐ ਸਹੀ ਟਾਈਮ ਤੇ ਆਉਂਦੀ ਰਹੀ ਆ। ਵੀ ਕੇਜਰੀਵਾਲ ਨੂੰ ਅਸਤੀਫਾ ਨਹੀਂ ਦੇਣਾ ਚਾਹੀਦਾ ਕਿ ਉਹਨਾਂ ਵਰਗਾ ਕੈਂਡੀਡੇਟ ਨਹੀਂ ਮਿਲਣਾ। ਜੇ ਉਹ ਚਲੇ ਗਏ ਉਹ ਤਾਂ ਉਹਦੀ ਜਗ੍ਹਾ ਪਰ ਅੱਗੇ ਵਾਂਗੂ ਫੇਰ ਸਿਸਟਮ ਖਰਾਬ ਹੋ ਜਾਊਗਾ ਸਾਰੇ ਦੇਸ਼ ਦਾ।
ਕਿਤੇ ਨਾ ਕਿਤੇ ਜਾ ਕੇ ਜਿਹੜਾ ਵਰਕਰ ਆ, ਉਹ ਵੀ ਅੱਜ ਦੇਖਿਆ ਉਹਦੇ ਚਿਹਰੇ ਤੇ ਵੀ ਖਾਮੋਸ਼ੀ ਆ, ਕਿਉਂਕਿ ਬਹੁਤ ਵੱਡਾ ਵਰਕਰ ਦਾ ਜਿਹੜਾ ਵਿਸ਼ਵਾਸ ਜੁੜਿਆ ਹੋਇਆ ਸੀ ਆਮ ਪਾਰਟੀ ਦੇ ਨਾਲ।
ਦੇਖੋ ਜੀ, ਗੱਲ ਇਹ ਆ, ਜੇ ਇੰਜਣ ਹੀ ਰੁਕ ਗਿਆ, ਡੱਬਿਆਂ ਦਾ ਕੀ ਹਾਲ ਹੋਊਗਾ? ਡੱਬੇ ਦਾ ਆਟੋਮੈਟਿਕ ਹੀ ਰੁਕ ਜਾਣਗੇ। ਬਹੁਤ ਵਧੀਆ ਰਾਜ ਚੱਲ ਰਿਹਾ, ਕਰ ਰਹੇ ਨੇ, ਪਰ ਇੱਕ ਗੱਲ ਇਹ ਆ ਵੀ ਜਿਹੜੀ ਉਲਟ ਪਾਰਟੀ ਨੇ, ਐਂਟੀ ਪਾਰਟੀਆਂ ਹੁੰਦੇ ਨੇ, ਜਿਵੇਂ ਭਾਜਪਾ ਹੋ ਗਈ, ਇੱਕ ਭਾਜਪਾ ਨੇ ਕਰੋ, ਅਕਾਲੀ ਕਾਂਗਰਸੀ ਸਾਰੇ ਦੇ ਹੱਥ ਧੋ ਕੇ ਪਿੱਛੇ ਪੈ ਗਏ ਸੀ, ਇਸ ਕਰਕੇ ਇਹਦੇ ਪਿੱਛੇ ਨਹੀਂ। ਬਾਕੀ ਇੱਕ ਪੱਗ ਪਬਲਿਕ ਨੂੰ ਵੀ ਇੱਕ ਅਪੀਲ ਕਰਦੇ ਆ ਵੀ ਜਿਹੜਾ ਉਹਨਾਂ ਨੇ ਕੋਈ ਵਾਅਦੇ ਕਰੇ, ਤੱਤਾ ਨਹੀਂ ਖਾਣਾ ਚਾਹੀਦਾ, ਥੋੜ੍ਹਾ ਠੰਡਾ ਖਾਣਾ ਚਾਹੀਦਾ। ਜਿਸ ਤਰ੍ਹਾਂ ਆਪਾਂ ਹਨੇਰੀ ਵਗਦੀ ਆ, ਮੀਂਹ ਦੀ ਉਮੀਦ ਰੱਖਦੇ ਆ, ਜ਼ਰੂਰ ਪੈ ਜਾਂਦਾ। ਜੇ ਉਹਨਾਂ ਦੇ ਕੀਤੇ ਵਾਅਦੇ ਪੂਰੇ ਜ਼ਰੂਰ ਹੋਣ।
ਬਸ ਸਮਾਂ ਲੱਗੂਗਾ, ਵਾਅਦੇ ਪੂਰੇ ਜ਼ਰੂਰ ਕੀਤੇ ਜਾਣਗੇ। ਕੀ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅਰਵਿੰਦ ਕੇਜਰੀਵਾਲ ਜੀ ਨੂੰ ਵੀ ਉਹ ਅਸਤੀਫਾ ਦੇਣ ਜਾਂ ਨਾ ਦੇਣ?
ਬਿਲਕੁਲ ਜੀ, ਡਟ ਕੇ ਮੁਕਾਬਲਾ ਕਰਨ, ਆਪਦਾ ਰਾਜ ਭਾਗ ਚਲਾਉਣ, ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣਨ, ਮੈਂ ਤਾਂ ਇਹ ਕਹਿੰਦਾ।
ਕੱਲ੍ਹ ਸਾਡੇ ਅਰਵਿੰਦ ਕੇਜਰੀਵਾਲ ਜੀ, ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਜ਼ਮਾਨਤ ਮਿਲੀ ਹੈ ਅਤੇ ਅੱਜ ਉਹਨਾਂ ਨੇ ਇੱਕ ਫੈਸਲਾ ਲਿਆ ਵਾ ਜਿਹਦੇ ਵਿੱਚ ਉਹ ਅਸਤੀਫਾ ਦੇ ਰਹੇ ਆ। ਅਤੇ ਅਰਵਿੰਦ ਕੇਜਰੀਵਾਲ ਜੀ ਜੋ ਵੀ ਕਰ ਰਹੇ ਆ, ਫੈਸਲਾ ਲੈ ਰਹੇ ਆ, ਬਹੁਤ ਵਧੀਆ ਫੈਸਲਾ ਲੈ ਰਹੇ ਆ ਅਤੇ ਆਮ ਆਦਮੀ ਪਾਰਟੀ ਦੇ ਸਾਰੇ ਹੀ ਵਲੰਟੀਅਰ ਉਹਨਾਂ ਦੇ ਬਿਲਕੁਲ ਇਸ ਫੈਸਲੇ ਦੇ ਨਾਲ ਨੇ ਅਤੇ ਜਿਹੜਾ ਵੀ ਉਹ ਕਦਮ ਚੁੱਕਣਗੇ, ਬਿਲਕੁਲ ਸਹੀ ਚੁੱਕਣਗੇ।